ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਸਿਵਲ ਹਸਪਤਾਲ ਅਤੇ ਸਰਕਾਰੀ ਦਫ਼ਤਰਾਂ ਵਿੱਚ ਸਟਾਫ ਦੀ ਘਾਟ ਨੂੰ ਪੂਰਾ ਕਰਨ ਲਈ ਸਾਂਝੇ ਕਿਸਾਨ ਮੋਰਚਾ ਅਤੇ ਭਰਾਤਰੀ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਲਾਨੌਰ ਦੇ ਸਰਕਾਰੀ ਹਸਪਤਾਲ 'ਚ ਧਰਨਾ ਲਗਾਇਆ ਗਿਆ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਪ੍ਰਧਾਨ ਹਰਜੀਤ ਸਿੰਘ ਕਾਹਲੋਂ ਨੇ The Punjab Post Tv ਦੀ ਟੀਮ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਸਪਤਾਲ ਵਿੱਚ ਲੰਬੇ ਸਮੇਂ ਤੋਂ ਡਾਕਟਰਾਂ ਦੀ ਘਾਟ ਹੈ, ਜਿਸ ਕਾਰਨ ਇਲਾਕੇ ਭਰ ਦੇ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇਲਾਜ ਲਈ ਦੂਰ-ਦੂਰ ਤੱਕ ਜਾਣਾ ਪੈਂਦਾ ਹੈ। ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਵੀ ਬੰਦ ਹਨ ਅਤੇ ਇਸ ਦੇ ਨਾਲ ਕਲਾਨੌਰ ਦੇ ਬਿਜਲੀ ਬੋਰਡ ਵਿੱਚ ਵੀ ਮੁਲਾਜ਼ਮਾਂ ਦੀ ਘਾਟ ਹੈ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ ਟੀਚਰਾਂ ਦੀ ਘਾਟ ਹੈ। ਉਨ੍ਹਾਂ ਨੇ ਦੱਸਿਆ ਕਿ ਇਹ ਧਰਨਾ ਅਣਮਿੱਥੇ ਸਮੇਂ ਲਈ ਲਗਾਇਆ ਗਿਆ ਹੈ, ਜਦੋਂ ਤੱਕ ਡਾਕਟਰਾਂ ਦੀ ਘਾਟ ਅਤੇ ਹੋਰ ਵੀ ਸਰਕਾਰੀ ਅਦਾਰਿਆਂ ਵਿੱਚ ਮੁਲਾਜ਼ਮਾਂ ਦੀ ਘਾਟ ਨੂੰ ਪੂਰਾ ਨਹੀਂ ਕੀਤਾ ਜਾਂਦਾ। ਕਲਾਨੌਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਜੀ ਸ਼ਿੰਦਰਪਾਲ ਬਿਸ਼ਨਕੋਟ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਮੈਂ ਮੈਂਬਰ ਆ ਤੇ ਅੱਜ ਦਾ ਇਹ ਧਰਨਾ ਜਿਹੜਾ ਇਹ ਲੋਕਾਂ ਦੇ ਦੁੱਖ ਦਰਦ 'ਚ ਕੰਮ ਆਉਣ ਵਾਲਾ ਸਿਵਲ ਹਸਪਤਾਲ ਕਲਾਨੌਰ, ਜਿੱਥੇ ਡਾਕਟਰ ਜਿਹੜੇ ਆ ਬੜਾ ਵਧੀਆ ਪਹਿਲਾਂ ਇਹ ਹਸਪਤਾਲ ਚੱਲਦਾ ਸੀ, ਜਦੋਂ ਦੀ ਇਹ ਸਰਕਾਰ ਬਦਲੀ ਆ ਉਸ ਤੋਂ ਬਾਅਦ 'ਚ ਜਿਹੜਾ ਵਾ ਡਾਕਟਰਾਂ ਦੀ ਬਿਲਕੁਲ ਹੀ ਇੱਥੇ ਘਾਟ ਆ ਗਈ ਗਈ ਆ, ਕਿਉਂਕਿ ਇਹ ਜਾਂ ਮਿਲੀ ਭੁਗਤ ਆ ਵੀ ਜਨਤਕ ਅਦਾਰਿਆਂ ਦਾ ਜਿਹੜਾ ਨਿੱਜੀਕਰਨ ਆ ਸਰਕਾਰਾਂ ਕਰ ਰਹੀਆਂ ਵਾ, ਇਹਨਾਂ ਦੀ ਕੋਈ ਸਾਜ਼ਿਸ਼ ਆ ਵੀ ਸਰਕਾਰੀ ਹ- ਜਿਹੜੇ ਹਸਪਤਾਲ ਆ ਲੋਕਾਂ ਦੇ ਜਿਹੜੇ ਮਿਹਨਤ ਦੇ ਪੈਸੇ ਨਾਲ ਉਸਾਰੇ ਗਏ ਸੀ ਵੀ ਉਹ ਜਿਹੜੇ ਆ ਲੋਕਾਂ ਦੇ ਕੰਮ ਆਉਂਦੇ ਆ ਦੁੱਖ ਦਰਦ 'ਚ, ਕਰੋਨਾ 'ਚ ਕੰਮ ਆਇਆ ਵਾ, ਕਰੋਨਾ 'ਚ ਜਿਹੜੇ ਨਿੱਜੀ ਹਸਪਤਾਲ ਸੀ ਉਹ ਜੰਦਰੇ ਮਾਰ ਕੇ ਚੱਲ ਗਏ ਤੇ ਇਹ ਹਸਪਤਾਲ ਜਿਹੜਾ ਵਾ ਲੋਕਾਂ ਦੇ ਕੰਮ ਆਇਆ ਵਾ, ਪਰ ਬੜੇ ਚਿਰ ਤੋਂ ਮੰਗ ਸੀ। ਪਰ ਇਹ ਜਿਹੜਾ ਅੱਜ ਦਾ ਇਹ ਧਰਨਾ ਵਾ, ਹਸਪਤਾਲ ਬਚਾਓ, ਜਿਹੜਾ ਵਾ ਡਾਕਟਰ ਲਿਆਓ ਤੇ ਹਸਪਤਾਲ ਬਚਾਓ, ਇਹ ਇਲਾਕੇ ਦੀਆਂ ਜਨਤਕ ਜਥੇਬੰਦੀਆਂ ਵੱਖ-ਵੱਖ ਵਰਗਾਂ 'ਚ ਕੰਮ ਕਰਦੇ ਮਿਹਨਤਕਸ਼ ਲੋਕ ਅੱਜ ਜਿਹੜੇ ਆ ਇਸ ਨੇਕ ਕਾਰਜ ਦੇ ਵਿੱਚ ਉਹ ਵੱਧ ਚੜ੍ਹ ਕੇ ਆਏ ਆ ਤੇ ਜਦੋਂ ਤੱਕ ਜਿਹੜੇ ਡਾਕਟਰ ਦਾ ਪ੍ਰਬੰਧ ਇੱਥੇ ਨਹੀਂ ਹੁੰਦਾ, ਇਹ ਮੋਰਚਾ ਲਗਾਤਾਰ ਇੱਥੇ ਰਹੂਗਾ। ਤੇ ਪਿਛਲੇ ਦਿਨੀ ਤੁਸੀਂ ਆਪ ਰਾਤੀ ਤੁਸੀਂ ਵੇਖਿਆ ਇਹਦਾ ਪ੍ਰਬੰਧ ਵੀ ਕਿਵੇਂ ਪੱਲਾ ਝਾੜ ਰਹੇ ਆ ਵੀ ਬਿਜਲੀ ਬੰਦ ਆ, ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਸੀ। ਇਹ ਹਸਪਤਾਲ ਇੱਕ ਖੰਡਰ ਖੰਡਰ ਦਾ ਰੂਪ ਧਾਰਨ ਕੀਤਾ ਧਾਰਨ ਕੀਤਾ ਸੀ। ਇਹ ਸਰਕਾਰ ਦੀ ਨਲਾਇਕੀ ਆ ਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿਹੜੀ ਮੀਡੀਆ ਨੇ ਇਹ ਖਬਰ ਨਸ਼ਰ ਕੀਤੀ ਆ ਵੀ ਜਿਹੜਾ ਰਾਤ ਕੋਈ ਇੱਥੇ ਪ੍ਰਬੰਧ ਨਹੀਂ, ਲਾਈਟ ਬੰਦ ਆ, ਮਰੀਜ਼ ਵਿਚਾਰੇ ਗਰਮੀ 'ਚ ਤੜਫ ਰਹੇ ਆ। ਜਿਹੜੇ ਮਰੀਜ਼ ਆ ਉਹ ਇੱਥੇ ਆਪਣਾ ਇਲਾਜ ਕਰਾਉਣ ਆਉਂਦੇ ਆ, ਗਰਮੀ ਨਾਲ ਹੀ ਮਰ ਚੱਲੇ ਆ। ਅਸੀਂ ਇਹ ਵੀ ਮੰਗ ਕਰਨੇ ਆ ਵੀ ਜਿਹੜੀਆਂ ਫੌਰੀ ਸਹੂਲਤਾਂ ਕਰਨ ਦੀ ਮੰਗ ਆ ਪਹਿਲਾਂ ਤੇ ਉਹ ਕਰੋ। ਇੱਥੇ ਜਿਹੜੀਆਂ ਐਵੇਂ ਕਿਸੇ ਦੀ ਨਲਾਇਕੀ ਨਾਲ ਨਹੀਂ ਜੇ ਚੱਲਣਾ, ਹੁਣ ਲੋਕ ਜਾਗ ਪਏ ਆ। ਇਹ ਇੱਥੇ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਦਾ ਉਹ ਵੀ ਪ੍ਰਬੰਧ ਵੇਖਾਂਗੇ ਤੇ ਜਿਹੜਾ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਲੜਾਈ ਆ ਉਹ ਵੀ ਸਾਡੀ ਜਿਹੜੀ ਆ ਚੱਲਦੀ ਰਹੇਗੀ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ ਜੀ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੀਐਸਸੀ ਕਲਾਨੌਰ ਵਿਖੇ ਜਿਹੜਾ ਧਰਨਾ ਲਗਾਇਆ ਗਿਆ, ਇਸ ਬਾਰੇ ਪਹਿਲਾਂ ਹੀ ਉੱਚ ਅਧਿਕਾਰੀਆਂ ਦੇ ਇਹ ਧਰਨਾ ਜਿਹੜਾ ਧਿਆਨ ਵਿੱਚ ਹੈਗਾ। ਇਹਨਾਂ ਦੀ ਜਿਹੜੀ ਮੇਨ ਮੰਗ ਹੈਗੀ ਹੈ ਭਈ ਹਸਪਤਾਲ ਵਿੱਚ ਡਾਕਟਰਾਂ ਦੀ ਭਰਤੀ ਜਾਂ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਘਾਟ ਹੈਗੀ, ਉਸ ਸੰਬੰਧ 'ਚ ਹੈ। ਮੈਂ ਇਸ ਬਾਰੇ ਦੱਸਣਾ ਚਾਹਾਂਗਾ ਕਿ ਅਗਸਤ ਮਹੀਨੇ ਤੋਂ ਸਿਵਲ ਸਰਜਨ ਦਫ਼ਤਰ ਵੱਲੋਂ ਕੁਝ ਮੈਡੀਕਲ ਅਫਸਰਾਂ ਦੀ ਜਿਹੜੀ ਡਿਊਟੀ ਲਗਾਈ ਹੋਈ ਹੈ। ਅਗਸਤ ਮਹੀਨੇ ਤੋਂ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ। ਅਸੀਂ ਉੱਚ ਅਧਿਕਾਰੀਆਂ ਨੂੰ ਫਿਰ ਬੇਨਤੀ ਕਰਤੀ ਹੈ ਵੀ ਜਦੋਂ ਤੱਕ ਸਰਕਾਰ ਵੱਲੋਂ ਪੱਕੇ ਡਾਕਟਰ ਨਹੀਂ ਲਗਾਏ ਜਾਂਦੇ, ਉਦੋਂ ਤੱਕ ਤਿੰਨ ਮੈਡੀਕਲ ਅਫਸਰ ਜਿਹੜੇ ਆ, ਇੱਕ ਸਤੰਬਰ ਤੋਂ ਉਹਨਾਂ ਦੀ ਡਿਊਟੀ ਲਗਾਈ ਜਾਵੇ, ਤਾਂ ਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਬਰਕਰਾਰ ਰਹਿਣ ਔਰ ਚੰਗੀਆਂ ਸਿਹਤ ਸਹੂਲਤਾਂ ਜਿਹੜੀਆਂ ਕਲਾਨੌਰ ਜਾਂ ਇਸ ਦੇ ਆਲੇ ਦੁਆਲੇ ਦੇ ਏਰੀਏ ਨੂੰ ਜਿਹੜੇ ਲੋਕ ਹੈਗੇ ਉਹਨਾਂ ਨੂੰ ਮਿਲ ਸਕਣ।
ਹੈਲੋ। ਹਾਂਜੀ। ਨਹੀਂ, ਡਿਸਚਾਰਜ ਤਰੀਕ ਕਿੰਨੀ?
ਡਾਕਟਰ ਸਾਹਿਬ, ਤਿੰਨ ਤੁਸੀਂ ਕਿਹਾ ਵੀ ਮਤਲਬ ਮੈਡੀਕਲ ਅਫਸਰ ਡਿਊਟੀਆਂ ਲਗਾਈਆਂ ਜਾਣਗੀਆਂ, ਉਹਨਾਂ ਵਿੱਚ ਕੋਈ ਐਮਰਜੈਂਸੀ ਰਾਤ ਦੇ ਵੀ ਹੋਏਗਾ ਜਾਂ ਕਿ ਦਿਨੇ ਦਿਨੇ?
ਹਾਂਜੀ ਸਰ, ਜਿਹੜੀ ਐਮਰਜੈਂਸੀ ਲਈ ਮੰਗੇ ਹੀ ਅਸੀਂ ਈਵਨਿੰਗ ਔਰ ਨਾਈਟ ਲਈ ਹੈ ਜਾਂ ਛੁੱਟੀ ਵਾਲੇ ਦਿਨ। ਸਾਡੇ ਕੋਲ ਦੋ, ਇੱਕ ਮੈਡੀਕਲ ਸਪੈਸ਼ਲਿਸਟ, ਇੱਕ ਪੀਡੀਆਟੀਸ਼ੀਅਨ ਔਰ ਇੱਕ ਐਮ ਓ ਜਿਹੜਾ ਪਹਿਲੇ ਹੀ ਲਗਾਇਆ ਹੋਇਆ ਹੈ, ਉਹ ਜਿਹੜੇ ਡਿਊਟੀਆਂ ਕਰ ਰਹੇ ਹਨ। ਇਹਦੇ ਨਾਲ ਟਵੰਟੀ ਫੋਰ ਇੰਟੂ ਸੈਵਨ ਜਿਹੜੀਆਂ ਡਿਊਟੀਆਂ ਤਿੰਨ ਮੈਡੀਕਲ ਅਫਸਰ ਮਿਲਣ ਨਾਲ ਵਧੀਆ ਚੱਲਦੀਆਂ ਰਹਿਣਗੀਆਂ।
ਅੱਜ ਐਮਰਜੈਂਸੀ ਹੈ ਤੇ ਕੱਲ੍ਹ ਦੇਖਣਾ ਅੱਜ।
ਇਸ ਹਸਪਤਾਲ ਵਿੱਚ ਹੋਰ ਕੀ ਕੀ ਕਮੀਆਂ ਨੇ?
ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜਿਸਟ ਦੀ ਬਹੁਤ ਜ਼ਰੂਰਤ ਹੈ। ਐਂਟੀਨੇਟਲ ਜਿਹੜੇ ਕੇਸਿਸ ਹੈ ਉਹਨਾਂ ਦੀ ਚੈੱਕਅਪ ਲਈ ਉਹਨਾਂ ਨੂੰ ਜਾਣਾ ਪੈਂਦਾ, ਸਿਵਲ ਹਸਪਤਾਲ ਗੁਰਦਾਸਪੁਰ ਜਾਣਾ ਪੈਂਦਾ।
ਕਿੰਨੇ ਦਾ ਹੋ ਗਿਆ ਐਮ ਆਰ I ਕਰਾ ਲਓ ਉਹਦੀ ਜੇ।
ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜੀਂਦਾ, ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ, ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ।
ਅਜੇ ਐਸਪਰੀਨ ਹੀ ਚੱਲ ਰੱਖੋ ਤੇ ਐਮ ਆਰ I ਕਰਾ ਕੇ ਤੇ ਰਿਪੋਰਟ ਆ ਜਾਏਗੀ।
ਇੱਕ ਡਾਕਟਰ ਸਾਹਿਬ, ਬਾਹਰ ਕਹਿ ਰਹੇ ਨੇ ਵੀ ਮਤਲਬ ਜਿਹੜੇ ਪੰਜ ਲੱਖ ਵਾਲੇ ਕਾਰਡ ਨੇ, ਉਹ ਨਹੀਂ ਚਲਾਏ ਜਾ ਰਹੇ।
ਅਪ ਮੈਂ ਦੇਖਦਾ ਜੇ ਮੈਂ ਟਾਈਮ ਕਰਾ ਕੇ ਦੇਖ ਦਿਆਂਗਾ। ਅੱਪਰ ਲਿੰਬ ਠੀਕ ਹੈ?
ਉਹਦਾ ਨਹੀਂ, ਕਾਰਡ ਦਾ ਇੱਦਾਂ ਜੀ, ਉਹ ਜਿਹੜੀ ਦਵਾਈਆਂ ਸਰਕਾਰ ਦੀ ਚਿੱਠੀਆਂ ਆਈਆਂ ਵੀ ਤੁਸੀਂ ਅੰਦਰੋਂ ਹੀ ਖਰੀਦ ਕੇ ਦਿਓ, ਉਹਦੇ ਲਈ ਬਜਟ ਵੀ ਆਇਆ।
ਅੱਪਰ ਲਿੰਬ ਠੀਕ ਹੈ ਉਸ ਸਾਈਡ ਦਾ? ਫੇਸ਼ੀਅਲ ਡੇਵੀਏਸ਼ਨ,
ਅਸੀਂ ਜੂਨ ਮਹੀਨੇ ਚੌਂਹਠ ਹਜ਼ਾਰ ਦੀ ਤਕਰੀਬਨ ਦਵਾਈ ਖਰੀਦੀ ਅਤੇ ਜੁਲਾਈ ਮਹੀਨੇ ਚੁਰਾਸੀ ਹਜ਼ਾਰ ਦੀ ਦਵਾਈ ਖਰੀਦੀ।
ਫੇਸ਼ੀਅਲ ਡੇਵੀਏਸ਼ਨ ਕਿੱਧਰ ਹੈ? ਰਾਈਟ ਲੈਫਟ ਸਾਈਡ ਹੈ।
ਹੋਰ ਵੀ ਜਿਹੜੀ ਡਾਕਟਰ ਸਾਹਿਬਾਨ ਸਾਨੂੰ ਕਹਿਣਗੇ ਵੀ ਇਹ ਦਵਾਈ ਲੋੜੀਂਦੀ ਹੈ, ਉਹਦੇ ਲਈ ਸਾਡੇ ਕੋਲ ਬਜਟ ਹੈਗਾ, ਅਸੀਂ ਖਰੀਦ ਕੇ ਅੰਦਰੋਂ ਹੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ ਜਿਹੜੀ ਦਵਾਈਆਂ ਦੇਣ ਦੀ।
ਹਾਂ, ਮੈਂ ਫੋਨ ਵੀਕ ਸਮਝ।